ਇੱਕ 900 ਗ੍ਰਾਮ ਆਈਸ ਤੇ 2 ਕਿਲੋ ਹੈਰੋਇਨ ਨਾਲ ਇੱਕ ਦੋਸ਼ੀ ਜਿਹੜਾ ਅਸੀਂ ਗ੍ਰਿਫਤਾਰ ਕੀਤਾ। ਇਹਦੇ ਕੋਲੋਂ ਇਹ 900 ਗ੍ਰਾਮ ਆਈਸ ਤੇ 2 ਕਿਲੋ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ ਆ। ਔਰ ਜਿੱਦਾਂ ਤੁਹਾਨੂੰ ਪਤਾ ਹੈਗਾ ਵੀ ਜਿਹੜੀ ਇਹ ਆਈਸ ਹੈਗੀ ਆ, ਇਹ ਆਮ ਤੌਰ ਦੇ ਉੱਤੇ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਕੰਜ਼ਿਊਮ ਹੁੰਦੀ ਆ ਔਰ ਇਹ ਰੇਵ ਪਾਰਟੀਆਂ ਜਾਂ ਦੂਜਿਆਂ ਤੀਜਿਆਂ ਦੇ ਵਿੱਚ ਇਹ ਯੂਜ਼ ਕੀਤੀ ਜਾਂਦੀ ਆ। ਇੱਕ 900 ਗ੍ਰਾਮ ਆਈਸ ਤੇ 2 ਕਿਲੋ ਹੈਰੋਇਨ ਨਾਲ ਇੱਕ ਦੋਸ਼ੀ ਜਿਹੜਾ ਅਸੀਂ ਗ੍ਰਿਫਤਾਰ ਕੀਤਾ, ਜਿਹਦਾ ਨਾਂ ਹੈਗਾ ਤਨਮਨਦੀਪ ਸਿੰਘ, ਪੁੱਤਰ ਧਰਮ ਸਿੰਘ, ਵਾਸੀ ਕੱਕੜ, ਥਾਣਾ ਲੋਪੋਕੇ। ਇਹਦੇ ਕੋਲੋਂ ਇਹ 900 ਗ੍ਰਾਮ ਆਈਸ ਤੇ 2 ਕਿਲੋ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ ਆ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 52 ਡੇਟਡ 6/4/25 ਨੂੰ ਅੰਡਰ ਸੈਕਸ਼ਨ 21C 6185 NDPS act ਜਿਹੜਾ ਹੈਗਾ ਦਰਜ ਕੀਤਾ ਗਿਆ। ਔਰ ਇਹ ਬੰਦਾ ਜਿਹੜਾ ਹੈਰੋਇਨ ਹੈਗਾ, ਇਹ ਲਿਆ ਕੇ ਸਪਲਾਈ ਕਿੱਥੋਂ ਲਿਆਈ ਤੇ ਕਿੱਥੇ ਇਹਨੇ ਅਗਾਂਹ ਦੇਣੀ ਸੀਗੀ, ਇਹਦੇ ਬਾਰੇ ਜਿਹੜਾ ਹੈਗਾ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾ ਰਹੇ ਆ। ਔਰ ਇਹਨਾਂ ਨੂੰ ਇਹ ਕਿੱਥੋਂ ਲਿਆ ਕੇ ਲਿਆਉਂਦੇ ਸੀਗੇ, ਜਿਹੜੇ ਵੀ ਇਹ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਜਿਹੜੀ ਆ ਜਾਬਤੇ ਮੁਤਾਬਕ ਔਰ ਲਾਅ ਮੁਤਾਬਕ ਜਿਹੜੀ ਆ ਉਹ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਔਰ ਜਿੱਦਾਂ ਤੁਹਾਨੂੰ ਪਤਾ ਹੈਗਾ ਵੀ ਜਿਹੜੀ ਇਹ ਆਈਸ ਹੈਗੀ ਆ, ਇਹ ਆਮ ਤੌਰ ਦੇ ਉੱਤੇ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਕੰਜ਼ਿਊਮ ਹੁੰਦੀ ਆ ਔਰ ਇਹ ਰੇਵ ਪਾਰਟੀਆਂ ਜਾਂ ਦੂਜਿਆਂ ਤੀਜਿਆਂ ਦੇ ਵਿੱਚ ਇਹ ਯੂਜ਼ ਕੀਤੀ ਜਾਂਦੀ ਆ, ਉਹਦੇ ਬਾਰੇ ਵੀ ਜਿਹੜੀ ਆ ਤਫਤੀਸ਼ ਚੱਲ ਰਹੀ ਹੈ। ਸਖਤੀ ਨਾਲ ਪੁੱਛਗਿੱਛ ਕਰ ਰਹੇ ਆ ਵੀ ਇਹ ਜਿਹੜੀ ਆਈਸ ਹੈਗੀ ਆ, ਇਹ ਇੱਥੇ ਕਿਸੇ ਨੂੰ ਸਪਲਾਈ ਕੀਤੀ ਜਾਣੀ ਸੀਗੀ ਜਾਂ ਕਿਸੇ ਹੋਰ ਬਾਹਰਲੇ ਜਿਸੇ ਸਟੇਟ ਦੇ ਵਿੱਚ ਜਾਂ ਬਾਹਰਲੇ ਡਿਸਟ੍ਰਿਕਟ ਦੇ ਵਿੱਚ ਦੇਣੀ ਜਾਣੀ ਸੀ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ। ਔਰ ਫਰਦਰ ਇਹਨਾਂ ਨੇ ਅੱਜ ਤੱਕ ਪਹਿਲਾਂ ਹੁਣ ਤੱਕ ਕਿੰਨੀਆਂ ਜਿਹੜੀਆਂ ਕੰਸਾਈਨਮੈਂਟ ਲਿਆਂਦੀਆਂ ਦਿੱਤੀਆਂ ਹੈਗੀਆਂ, ਉਹਦੇ ਬਾਰੇ ਸਾਰਾ ਵੈਰੀਫਾਈ ਕਰ ਰਹੇ ਹਾਂ।
ਮੋਬਾਈਲ ਫੋਨ ਵੀ ਫੜਿਆ ਇਹਦੇ ਨਾਲ?
ਬਿਲਕੁਲ ਜੀ, ਮੋਬਾਈਲ ਫੋਨ ਦੇ ਵਿੱਚੋਂ ਤੁਹਾਨੂੰ ਪਤਾ ਇਹਦਾ ਐਨਾਲਿਸਿਸ ਅਸੀਂ ਕਰਾਉਣ ਲਈ ਆਪਣੀ FSL ਦੇ ਵਿੱਚ ਭੇਜ ਰਹੇ ਹਾਂ। ਉੱਥੋਂ ਇਹਦਾ ਜਿੱਦਾਂ ਡਾਟਾ ਆਊਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਹੋਰ ਸਾਹਮਣੇ ਆਉਣਗੀਆਂ, ਹੋਰ ਜਿਹੜੀ ਰਿਕਵਰੀ ਹੁੰਦੀ ਹੈ, ਉਹਦੇ ਬਾਰੇ ਤੁਹਾਨੂੰ ਜਿਹੜਾ ਜਾਣਕਾਰੀ ਦਿੱਤੀ।